ਸੰਗਰੂਰ ਪੁਲਿਸ ਦਾ ਬਹੁਤ ਹੀ ਸਲਾਘਾਜਨਕ ਉਪਰਾਲਾ ਜਿਨ੍ਹਾਂ ਲੋਕਾਂ ਦੇ ਮੋਬਾਈਲ ਖੋ ਗਏ ਸਨ ਜਾਂ ਚੋਰੀ ਹੋ ਗਏ ਸਨ ਅਤੇ ਜਿਨ੍ਹਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਸੰਗਰੂਰ ਪੁਲਿਸ ਨੇ ਉਹਨਾਂ ਨੂੰ ਟ੍ਰੇਸ ਕਰਕੇ ਉਹਨਾਂ ਦੇ ਬਾਰਸਾਂ ਦੇ ਹਵਾਲੇ ਕੀਤਾ ਆਓ ਦੇਖੋ ਪੂਰੀ ਖਬਰ ਜੀ ਕੁਲ ਮਿਲਾ ਕੇ 120 ਮੋਬਾਈਲ ਫੋਨ ਸਾਈਬਰ ਪੁਲਿਸ ਸਟੇਸ਼ਨ ਸੰਗਰੂਰ ਦੇ ਜਿਹੜੇ ਐਸ ਐਚ ਓ ਇੰਸਪੈਕਟਰ ਹਰਜੀਤ ਕੌਰ ਨੇ ਤੇ ਉਹਨਾਂ ਦੀ ਸੁਪਰਵੀਜ਼ਨ ਕਰਦੇ ਹੋਏ ਡੀਐਸਪੀ ਗੁਰਪ੍ਰੀਤ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਐਂਡ ਫੋਰੈਂਸਿਕ ਨੇ ਉਹਨਾਂ ਨੇ ਰਿਕਵਰ ਕੀਤੇ ਨੇ ਇਹ ਲੋਕਾਂ ਦੇ ਸਹਿਯੋਗ ਨਾਲ ਹੀ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਸੀ ਉਹਨਾਂ ਨੇ ਪਹਿਲਾਂ ਜਾ ਕੇ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦਿੱਤੀ ਉਸ ਦੇ ਬਾਅਦ ਸੀਈਆਈਆਰ ਪੋਰਟਲ ਹੈ ਮੈਂ ਫਿਰ ਤੋਂ ਕਹਿ ਦਾਂਗਾ ਆਪ ਸਭ ਦੀ ਸਹੂਲਤ ਲਈ ਸੀਈਆਈਆਰ ਪੋਰਟਲ ਉਸ ਤੇ ਉਹਨਾਂ ਨੇ ਦੱਸ ਕੇ ਉਸ ਤੇ ਰਜਿਸਟ੍ਰੇਸ਼ਨ ਕਰਕੇ ਤੇ ਸਾਨੂੰ ਉਸ ਦੇ ਬਾਰੇ ਇਨਫੋਰਮੇਸ਼ਨ ਦਿੱਤੀ ਇਤਲਾਹ ਦਿੱਤੀ ਤੇ ਫਿਰ ਅਸੀਂ ਉਸ ਦੇ ਰਾਹੀਂ ਇਹ ਟਰੈਕ ਕਰ ਪਾਏ ਕਿਉਂਕਿ ਫਿਰ ਇਹ ਮੋਬਾਈਲ ਕਿਸ ਜੋ ਜਿਸ ਦੇ ਕੋਲ ਵੀ ਹੈ ਉਸ ਤੋਂ ਇਹ ਵਰਤਿਆ ਨਹੀਂ ਜਾ ਸਕਦਾ ਉਸ ਦੇ ਲਈ ਉਹ ਯੂਸਲੈਸ ਹੋ ਜਾਂਦਾ ਤੇ ਸਾਡੇ ਕੋਲ ਜਿਹੜੀ ਉਹ ਟਰੈਕਿੰਗ ਦੀ ਫੈਸਿਲਿਟੀ ਆ ਪੰਦੀ ਹੈ ਉਸ ਦੇ ਰਾਹੀਂ ਅਸੀਂ ਇਹ ਰਿਕਵਰ ਕੀਤੇ ਨੇ ਲਗਭਗ 13 ਲੱਖ ਤੋਂ ਪਲੱਸ ਇਹ ਜਿਹੜੇ ਮੋਬਾਈਲ ਫੋਨਸ ਰਿਕਵਰ ਕੀਤੇ ਉਹਨਾਂ ਦੀ ਵੈਲਿਊ ਹੈ 120 ਮੋਬਾਈਲਸ ਜਿਹੜੇ ਬਰਾਮਦ ਕੀਤੇ ਹੈ ਬੜੀ ਟੀਮ ਨੇ ਮਿਹਨਤ ਕਰਦੇ ਹੋਏ ਇੱਕ ਚੰਗੇ ਹਿਊਮੈਨਿਟਰੀਅਨ ਜੈਸਚਰ ਦੇ ਤਹਿਤ ਅੱਜ ਲੋਕਾਂ ਨੂੰ ਅਸੀਂ ਵਾਪਸ ਵੀ ਦੇ ਰਹੇ ਹਾਂ ਤੇ ਲੋਕ ਬੜੇ ਖੁਸ਼ ਨੇ ਕਈ ਬੱਚੇ ਵੀ ਨੇ ਕਈ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਮੋਬਾਈਲ ਮਿਸਪਲੇਸ ਹੋ ਗਏ ਸੀ ਤੇ ਅੱਜ ਉਹ ਇੱਥੇ ਆ ਕੇ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੂੰ ਇਹ ਹੈਂਡਓਵਰ ਅਸੀਂ ਉਹਨਾਂ ਦੀ ਪ੍ਰਾਪਰਟੀ ਕਰ ਰਹੇ ਹਾਂ ਇੱਥੇ ਕੋਈ ਡਿਊਟੀ ਨਹੀਂ ਆਈ ਹੋਈ ਹੈ ਰਜਿਸਟਰ ਹੋਈ ਹੈ ਕੁਝ ਪੁਰਾਣੀ ਕੰਪਲੇਂਟਾਂ ਵੀ ਨੇ ਕੁਝ ਲੇਟੈਸਟ ਕੰਪਲੇਂਟਾਂ ਵੀ ਨੇ ਤੇ ਉਸ ਦੇ ਮੁਤਾਬਿਕ ਹੀ ਇਹ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਮ ਚੇ ਲੋਕੀਂ ਨੇ ਵੀ ਹੈ ਕੁਝ ਇਹ ਜੀ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਜੋ ਸਾਨੂੰ ਜਦ ਤੱਕ ਹੈਗਾ ਮੋਸਟਲੀ ਇਹ ਹੁੰਦਾ ਹੈਗਾ ਲੌਸਟ ਐਂਡ ਫਾਊਂਡ ਜਿਹੜੇ ਹੈਗੇ ਉਹਨਾਂ ਦੇ ਤਹਿਤ ਹੁੰਦੀ ਹੈ ਕਈ ਹੋਰ ਵੀ ਜਿਵੇਂ ਮੈਂ ਹੁਣ ਜਦੋਂ ਹੈਂਡਓਵਰ ਕਰ ਰਿਹਾ ਸੀ ਤਾਂ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਉਹਨਾਂ ਦਾ ਵਕੂ ਵਕਤਾਂ ਸੀ ਕੁਝ ਨੂੰ ਪਤਾ ਨਹੀਂ ਕਿ ਕਿੱਥੇ ਚਲਾ ਗਿਆ ਕਈਆਂ ਨੂੰ ਇਹ ਸੀਗਾ ਕਿ ਉਹਨਾਂ ਦਾ ਸ਼ਾਇਦ ਥੈਫਟ ਹੋਇਆ ਜਾਂ ਫਿਰ ਕਿਤੇ ਪਾਕਟ ਤੋਂ ਡਿੱਗ ਪਿਆ ਸਰੇ ਕੀ ਕਰਦੇ ਹੋ ਗੁੰਮੇ ਹੋਏ ਸੀ ਜਾਂ ਕੋਈ ਸਨੇਚਿੰਗ ਵਾਲੇ ਵੀ ਸੀਗੇ ਜੀ ਕਿਸ ਤਰ੍ਹਾਂ ਮੋਸਟਲੀ ਜਿਹੜਾ ਹੈਗਾ ਜੀ ਇਹ ਲੋਸਟ ਐਂਡ ਫਾਊਂਡ ਵਾਲੇ ਹੀ ਹੈਗੇ ਕਿ ਜੀ ਮਿਸਪਲੇਸ ਹੋ ਗਏ ਜਿਵੇਂ ਕਿ ਕਈ ਸਾਡੇ ਜਿਹੜੇ ਲਾਪਤਰੀ ਨੇ ਜਿਹੜੇ ਹੁਣ ਮੈਂ ਨਾਲ ਗੱਲਬਾਤ ਵੀ ਕਰ ਰਿਹਾ ਸੀ ਹੈਂਡ ਓਵਰ ਕਰਦੇ ਹੋਏ ਉਹ ਦੱਸ ਰਹੇ ਸੀਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਚੇਤਾ ਨਹੀਂ ਕਿ ਕਈ ਕੋਈ ਸ਼ੂ ਸ਼ਾਪ ਗਿਆ ਸ਼ੂ ਲੈਂਡ ਕੇ ਉੱਥੇ ਰੱਖ ਕੇ ਭੁੱਲ ਗਏ ਜਾਂ ਕਿਤੇ ਕੋਈ ਡਿੱਗ ਗਿਆ ਜਾਂ ਫਿਰ ਈਵਨ ਕੀ ਇਹ ਅਗਰ ਕੋਈ ਲੰਗਰ ਗਿਆ ਤੇ ਉੱਥੋਂ ਕੋਈ ਉਹਨਾਂ ਦਾ ਮਿਸਪਲੇਸ ਹੋ ਗਿਆ ਸਟੀਲ ਹੋ ਗਿਆ ਤੇ ਇਸ ਲਈ ਵੱਖ-ਵੱਖ ਰੀਜ਼ਨਸ ਨੇ ਲੇਕਿਨ ਉਹਨਾਂ ਸਭ ਦੇ ਸਹਿਯੋਗ ਨਾਲ ਤੇ ਬੜੀ ਮਿਹਨਤ ਨਾਲ ਪੰਜਾਬ ਪੁਲਿਸ ਤੇ ਸੰਗਰੂਰ ਪੁਲਿਸ ਦੀ ਟੀਮ ਨੇ ਇਹ ਸਭ ਬਰਾਮਦਗੀਆਂ ਕਰਾ ਕੇ ਤੇ ਅੱਜ ਲੋਕਾਂ ਨੂੰ ਅਸੀਂ ਇਹ ਮੋੜਨ ਲੱਗੇ ਆਂ ਕੀ ਇਹ ਸਾਰੇ ਫੋਨ ਅੱਗੇ ਬਿਕ ਚੁੱਕੇ ਸੀ ਜਾਂ ਬੰਦਿਆਂ ਨੇ ਕੋਈ ਬੰਦ ਕਰਕੇ ਰੱਖੇ ਹੋਏ ਸੀ ਕਿਸ ਤਰ੍ਹਾਂ ਜਿਹੜੀਆਂ ਇਹ ਇਹ ਦੋਵੇਂ ਚੀਜ਼ਾਂ ਸੀਗੀਆਂ ਜੀ ਇਹ ਵਿਕੇ ਵੀ ਸੀਗੇ ਤੇ ਇਹ ਜਿਹੜੇ ਸੀਗੇ ਕੁਝ ਲੋਕਾਂ ਨੇ ਯੂਜ਼ ਨਹੀਂ ਕੀਤੇ ਸੀਗੇ ਬਸ ਰੱਖੇ ਹੋਏ ਸੀਗੇ ਜੇ ਤਾਂ ਮਾ ਨਾਮ ਜਦ ਕਿਸੇ ਜਿਸ ਨੂੰ ਜਿਨ੍ਹਾਂ ਨੇ ਖਰੀਦੇ ਸੀ ਜਿ ਫਿਲਹਾਲ ਤਾਂ ਜੀ ਕੋਈ ਹੈ ਜੀ ਗੱਲ ਸਾਹਮਣੇ ਨਹੀਂ ਆਈ ਹੈਗੀ ਲੇਕਿਨ ਜਦ ਤੱਕ ਹੁਣ ਮੈਂ ਜਦੋਂ ਗੱਲ ਕਰ ਰਹੀ ਸੀ ਤਾਂ ਕਿਸੇ ਨੇ ਇੱਕ ਦੋ ਨੇ ਕਿਹਾ ਕਿ ਸਾਡ ਨੂੰ ਐ ਜੀ ਵੀ ਗੱਲ ਮਹਿਸੂਸ ਹੋਈ ਸੀ ਕਿ ਸਾਡੇ ਨਾਲ ਇਹ ਹੋਇਆ ਹੈ ਤਾਂ ਇਹ ਅਸੀਂ ਹੁਣ ਅੱਗੇ ਉਸ ਦਾ ਪੁੱਛ ਪੜਤਾਲ ਕਰਾਂਗੇ ਤੇ ਜੋ ਹੈਗਾ ਉਹ ਦਾ ਫਾਲੋਅ ਅਪ ਕਰਾਵਾਂਗੇ। ਬਿੱਕੀ ਮਹਾਰੀ ਬਿੱਕੀ ਜੀ ਤੁਹਾਡਾ ਫੋਨ ਕਿੱਥੋਂ ਜੀ ਕਦੋਂ ਆਇਆ ਸੀ ਕਿੰਨੇ ਟਾਈਮ ਸਾਡਾ 30 ਜਨਵਰੀ ਨੂੰ ਹੋਇਆ ਦੀਗਾ ਜੀ ਆਪਣੇ ਜਨਵਰੀ ਆਹੀ ਜੀ 25 ਤੇ ਅੰਗਰ ਚੋਰੀ ਹੋ ਗਿਆ ਦੀ ਆ ਜੇਬ ਚੋਂ ਕੱਢ ਲਏ ਬੱਚੇ ਦੇ ਵਾਲੀ ਕਿਸੇ ਜਾਂਚ ਨੇ ਕੱਢਿਆ ਚੋਰ ਨੇ ਕੱਢ ਲਿਆ ਦੀ ਜੀ ਇਸੇ ਸਾਨੇ ਕਹਿੰਦੇ ਚੋਰੀ ਫੜਿਆ ਜਾਵੇ ਤਾਂ ਵਧੀਆ ਜੀ ਇਹਨਾਂ ਮਹਿੰਗਾ ਫੋਨ ਦਾ ਬਾਅਦ ਥੋੜਾ ਜਿਹੜਾ ਮੋਬਾਈਲ ਹੈ ਬਣਾਉਂਦਾ ਤਿੰਨ ਮਹੀਨਾ ਬਾਅਦ ਬਰਾਮਦ ਹੋਇਆ ਜੀ ਨਾ ਉਮੀਦ ਹੈਗੀ ਸੀ ਤੁਹਾਨੂੰ ਨਾ ਉਮੀਦ ਹੈ ਕੋਈ ਨਹੀਂ ਦੀ ਇਸ ਰਿਪੋਰਟ ਵੀ ਲਿਖਾਉਣ ਲੱਗੇ ਦੀ ਵੀ ਕਹਿੰਦੇ ਸਪੇਅਰ ਪਾਰਟ ਕੱਢ ਕੇ ਵੇਚ ਦਿੰਦੇ ਨੇ ਕਹਿੰਦੇ ਚੋਰ ਜੀ ਅੱਜ ਕੱਲ ਇੰਨੇ ਛਾਤਰ ਨੇ ਅਸੀਂ ਤਾਂ ਲਿਖਾਉਂਦੇ ਦੀ ਤਾਂ ਸਾਹਮਣੇ ਨੰਬਰ ਤਾਂ ਆ ਜੀ ਪਰਵਿੰਦਰ ਕੁਮਾਰ ਜੀ ਨੇ ਉਹਨਾਂ ਨੇ ਨਿੱਤਾ ਹੀ ਨੰਬਰ ਸਾਨੂੰ ਉਹਨਾਂ ਦੇ ਕਰਕੇ ਹੀ ਰਿਪੋਰਟ ਲਿਖਾਈ ਜੀ 30 ਰੁਪਏ ਲੱਗੇ ਸਾਰੇ ਜੀ 30 ਰੁਪਏ ਸਾਨੂੰ ਮੋਬਾਈਲ ਮਿਲ ਗਿਆ 20000 ਰੁਪਏ ਦਾ ਮੋਬਾਈਲ ਜੀ 30 ਰੁਪਏ ਮਿਲ ਗਿਆ। ਕੀ ਕੰਮ ਕੀ ਕਰਦੇ ਹੋ? ਮੈਂ ਜੀ ਸੁਨਿਆਰ ਹਾਂ ਜੀ ਕੜੇ ਬਣਾਉਣਾ ਚਾਹੁੰਦੀ ਨਾਮ ਵਾਲੇ। ਸਮਝੋ ਕਿ ਇੱਕ ਆਮ ਦੁਕਾਨਦਾਰ ਵਾਹ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹੋਰ ਜੀ ਬਸ ਹੀ ਪੁਲਿਸ ਨੂੰ ਬਹੁਤ ਧੰਨਵਾਦ ਹੈ ਪੁਲਿਸ ਦਾ ਜੀ ਜਿਹੜਾ ਸਾਨੂੰ ਲੱਭ ਕੇ ਦਿੱਤਾ ਜੀ ਮੋਬਾਈਲ ਨੰਬਰੀ ਸੋਨਾਂ ਨੇ ਆਪ ਫੋਨ ਕਰਿਆ ਸਾਨੂੰ ਜੀ ਸਾਨੂੰ ਕਿਹਾ ਜੀ ਸੁਆਸ਼ਣ ਦਵਾਈ ਤਾਂ ਮਿਲਿਆ ਮ ਨਹੀਂ ਤਾਂ ਬੱਚੇ ਦੇ ਬਹੁਤ ਮਾਂ ਤੇ ਟੈਨਸ਼ਨ ਪਈ ਹੁੰਦੀ ਜੀ ਵੀ ਮੇਰਾ ਮੋਬਾਈਲ ਨਿਕਲ ਗਿਆ ਮੇਰੇ ਪਾਪਾ ਕੀ ਕਹਿਣਗੇ ਯੋ ਹੋਰ ਕੀ ਕਹਿਣਗੇ ਕੀ ਚੋਰ ਫੜਾਇਆ ਗਿਆ ਦੱਸੇ ਚੋਰ ਤਾਂ ਨਹੀਂ ਪਤਾ ਲੱਗਿਆ ਜੀ ਫੜਾਇਆ ਗਿਆ ਕਿ ਨਾ ਫੜਾਇਆ ਗਿਆ ਜੀ ਚੋਰ ਤਾਂ ਫੜਾਇਆ ਹੀ ਗਿਆ ਹੋਗਾ ਜਿਹੜਾ ਮੋਬਾਈਲ ਮੰਗਦਾ ਸਾਡਾ ਜੀ ਨਾ ਮਹਿੰਗਾ ਡਿੱਗਿਆ ਤਾਂ ਹੈ ਨਹੀਂ ਜੀ ਇਹਨਾਂ ਦਾ ਪਤਾ ਜੀ